ਸ਼ਹਿਰਾਂ ਵਾਸਤੇ ਜਿਹੜੀਆਂ ਸਬਸਟ੍ਰੇਟ ਵਾਸਤੇ ਤੇ ਸੀਵਰੇਜ ਨੂੰ ਜਿਹਨੂੰ ਸਾਫ਼ ਕਰਦੀ ਹੈ ਜਿਹੜੀ ਮਸ਼ੀਨ ਵੱਡੀ ਮਸ਼ੀਨ ਸਕਸ਼ਨ ਮਸ਼ੀਨ ਜਿਹੜੀ ਹੈ ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਤੇ ਉਹ 49 ਕਰੋੜ ਤੇ 40 ਕਰੋੜ ਤੋਂ 700 730 ਮਸ਼ੀਨਾਂ ਦੇ ਕੋਲ 4 ਕਰੋੜ ਦਾ ਬਜਟ ਹੈ ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸਰੂਪ ਨੂੰ ਅਸੀਂ ਕਲਸਟਰ ਬਣਾਇਆ ਹੈ ਕਲਸਟਰ ਵਿੱਚ ਹੈਡਕੌਫ ਜਨਾਲੋ ਮਾਰੇ ਦੁਆਰਾ ਤੇ ਚਾਰ ਪੰਜ ਜਲੇ ਲਈ ਗੱਡੀਆਂ ਉੱਥੇ ਖੜੀਆਂ ਰਹਿਣਗੀਆਂ ਜੇ ਜਿਹੜੇ ਜਲੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਹੋ ਨਾਰੋਤਾ ਚਾਹੀਦੀ ਸਫਾਈ ਵਾਸਤੇ ਚਾਹੀਦੀ ਉਹ ਉੱਥੇ ਚਲੀ ਜਾਵੇ ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216 14 ਕਰੋੜ 31 ਲੱਖ ਦਾ ਹੈ 216 ਮਸ਼ੀਨਾਂ ਇੱਕ ਤੇ ਸਰੂਪ ਵਾਸਤੇ ਤੇ ਤੂਰੀ ਵਾਸਤੇ ਵੀ ਅਲੱਗ ਤੋਂ ਆਰੀਆਂ ਨੇ ਉਹ ਵੀ ਦੋ ਚਾਰ ਦਿਨਾਂ ਚੱਲ ਉਹਦਾ ਵੀ ਤੁਹਾਨੂੰ ਪਲਾਮਾ ਤੇ ਸ਼ਹਿਰਾਂ ਦੀ ਸੀਵਰੇਜ ਵੀ ਤੇ ਸੜਕਾਂ ਦੀ ਸਫਾਈ ਸੋ ਇਹਦੇ ਨਾਲ ਸਟਾਫ ਵੀ ਦੋ ਸਾਲ ਲਈ ਟੈਕਨਲ ਨਾਲ ਹੀ ਆਉਂਦੇ ਨੇ ਤੇ ਕਿਉਂਕਿ ਟੈਕਨੀਕਲ ਜਿਹੜੇ ਵੀ ਉਹਨਾਂ ਨੂੰ ਪਤਾ ਇਹ ਨਹੀਂ ਚਲਾਉਂਦੇ ਇਹਨਾਂ ਨੂੰ ਸੋ ਸੁਰੂ ਦੇ ਕਲੈਕਟਰ ਦਾ ਉਹਦਾ ਬਾਤ ਕੀ ਅੱਜ ਸਮੇਂ ਸਮੇਂ ਤੇ ਹਰ ਇਸ ਤੋਂ ਪਹਿਲਾਂ ਜਿਹੜੇ ਸਰ ਸਰਕਟ ਹੈ ਬੋਸ ਜੀ ਅਕਸਰ ਮੌਜੂਦ ਨੇ ਕੰਮ ਕਰਦੇ ਹੁੰਦੇ ਹਾਂ ਹਾਂ ਜੀ ਸਬ ਤਸੀਲ ਭਵਾਨੇ ਦਾ ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸਜੀਮਾਪਿਸ ਫਰਦ ਫਰਦ ਕੇ ਅੰਦਰ ਅਦਵਾਰੀ ਆਫਿਸ ਕਾਨੂੰਗੋ ਆਫਿਸ ਤੇ ਰਿਕਾਰਡ ਜਿਹੜਾ ਰਿਕਾਰਡ ਰੂਮ ਵੀ ਹੈ ਤੇ ਤਾਂ ਕਿ ਇੱਕੋ ਥਾਂ 'ਤੇ ਸਾਰਾ ਕੁਝ ਮਿਲ ਜੇ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ ਹੈ ਨਾ ਤੇ ਜਿਹੜਾ ਐਸ ਡੀ ਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਪਿਆੜੀ ਫੁੱਟ ਸੋ ਸਤਸਿਲ ਜੀਮਾ ਵੀ ਚੱਲੀ ਜਿਹੜੀ ਹੈ ਉਹ ਘੱਟ ਹੋ ਚੁੱਕਿਆ ਤੇ ਗੜਬੇ ਦਾ ਵੀ ਚੁੱਕਿਆ ਤੇ ਇੱਥੇ ਫਲੇ 1 ਬਿਲਡਿੰਗ ਹੋ ਚੁੱਕਿਆ ਆਉਣ ਵਾਲੇ ਦਿਨਾਂ ਚ ਪੰਜਾਬ ਦੇ ਸਾਰੇ ਸਤਸਿਲਾਂ ਤੇ ਤਸਵੀਲਾਂ ਨੂੰ ਅਪਡੇਟ ਕੀਤਾ ਜੁਗਾ ਲੇਟੈਸਟ ਜਿਹੜਾ ਬਿਲਡਿੰਗ ਹੈ ਲੇਟੈਸਟ ਮਟੀਰੀਅਲ ਨਾਲ ਸ਼اندار ਉੱਥੇ ਬਾਥਰੂਮ ਬਣਾਏ ਹੋਏ ਨੇ ਬੀਟਿੰਗ ਰੂਮ ਨੇ ਮੀਨ ਵਾਲੇ ਪਾਣੀ ਦਾ ਪ੍ਰਬੰਧ ਹੈ ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ